ਅੱਜ ਦਾ ਕੈਂਡਲ ਮਾਰਚ ਜਿਹੜਾ ਕਸ਼ਮੀਰ ਦੇ ਵਿੱਚ ਬਹੁਤ ਵੱਡਾ ਦੁਖਾਂਤ ਹੋਇਆ 30 ਬੰਦੇ ਸੜੇ ਆਮ ਗੋਲੀਆਂ ਮਾਰ ਕੇ ਪਹੁੰਚ ਦਿੱਤੇ ਗਏ ਉਹਨਾਂ ਦਾ ਧਰਮ ਪੁੱਛ ਕੇ ਉਹਦੇ ਲੋਕਾਂ ਨੂੰ ਜਾਗਰੂਕ ਕਰਨ ਲਈ ਉਹਦੇ ਲਈ ਅਸੀਂ ਇੱਕ ਕੈਂਡਲ ਮਾਰਚ ਕੱਢਿਆ ਅੱਜ ਤੇ ਜਿਸ ਦੇ ਨਾਲ ਲੋਕੀ ਆਪਣੇ ਘਰ ਦੇ ਵਿੱਚ ਛੁਪੇ ਹੋਏ ਦੁਸ਼ਮਣਾਂ ਨੂੰ ਪਛਾਣਨ ਤੇ ਉਹਨਾਂ ਦਾ ਡਟ ਕੇ ਵਿਰੋਧ ਕਰਨ ਇਸ ਕਰਕੇ ਕਿਹੜਾ ਨਾ ਵੀ ਕਿਹਾ ਇਹਦਾ ਗਾਇਸ ਬੜਾ ਇੱਕ ਜਾਨ ਦੇਖੋ ਅੱਜ ਕਿਸੇ ਨੇ ਕੋਈ ਗੱਲ ਨਹੀਂ ਕੀਤੀ ਕਿ ਮੈਂ ਕਿਹੜੇ ਜਾਤ ਦਾ ਆ ਮੈਂ ਕਿਹੜੀ ਕਮਿਊਨਿਟੀ ਦਾ ਆ ਸਾਰੇ ਇੱਕੋ ਹੀ ਦੇਸ਼ ਦੇ ਵਾਸੀ ਬਣ ਕੇ ਭਾਰਤੀ ਬਣ ਕੇ ਅੱਜ ਨਾਲ ਚੱਲੇ ਆ ਤੇ ਆਪਣੇ ਪੰਜਾਬ ਪ੍ਰਾਂਤ ਲਈ ਆਪਣੇ ਭਾਰਤ ਦੇਸ਼ ਲਈ ਕਦਮ ਨਾ ਕਦਮ ਲਾ ਕੇ ਅੱਜ ਇਕੱਠੇ ਚੱਲੇ ਆ ਇੱਕ ਬਹੁਤ ਵੱਡਾ ਇਕਤਾ ਦਾ ਦ੍ਰਿਸ਼ ਹੈ ਸਾਰੇ ਸਮਾਜ ਦੇ ਵਿੱਚ ਇਹ ਦਿਖੂਗਾ ਤੇ ਸਾਡੇ ਦੇਸ਼ ਦੀ ਹੋਰ ਤਰੱਕੀ ਹੋਊਗੀ। ਬਾਤ ਗੱਲ ਕੋਈ ਚੀਜ਼ ਕਰਨੀ ਜੇ ਜਿਹੜਾ ਅਤਵਾਦੀ ਹਮਲਾ ਹੋਇਆ ਹੈ ਉਸ ਤੇ ਵੀ ਕੰਮ ਕਰਨਾ। ਭਾਰਤ ਸਰਕਾਰ ਨੇ ਕੁਝ ਫੈਸਲੇ ਲਿੱਤੇ ਆ ਤਿੰਨ ਚਾਰ ਪਰ ਉਹ ਬਹੁਤ ਨਹੀਂ ਗਏ। ਉਹਦੇ ਲਈ ਪਰਮਾਨੈਂਟ ਇੱਕ ਸੋਲੂਸ਼ਨ ਤਾਂ ਆਪਾਂ ਨੂੰ ਕੱਢਣਾ ਹੀ ਪਊਗਾ। ਕਿ ਜਿਹੜਾ بار بار ਉੱਥੋਂ ਹਮਲੇ ਹੋ ਰਹੇ ਆ ਉਹਦਾ ਇਹੋ ਜਿਹਾ ਉਹਨਾਂ ਨੂੰ ਡਰ ਪਾਇਆ ਜਾਵੇ ਕਿ ਮੁੜ ਕੇ ਹਮਲਾ ਕਰਨ ਦਾ ਕਦੀ ਕੋਸ਼ਿਸ਼ ਨਾ ਕਰਨ। ਸਰਕਾਰਾਂ ਕਿ ਕੋਈ ਰਾਜਨੀਤਿਕ ਐਤ ਨਹੀਂ ਕਰਦਾ। ਕਿਸ ਤਰ੍ਹਾਂ ਕੋਈ ਰਾਜਨੀਤਿਕ ਨਹੀਂ ਕੋਈ ਰਾਜਨੀਤਿਕ ਮੁੱਦਾ ਨਹੀਂ ਹੈ ਜੀ ਕਿਸੇ ਦੀ ਆਪਾਂ ਜਾਜਾਇਕਾਰ ਨਹੀਂ ਕੀਤੀ ਕਿਸੇ ਪਾਰਟੀ ਨੇ ਨਹੀਂ ਕੀਤੀ ਸਿਰਫ ਅਸੀਂ ਇੱਕ ਭਾਰਤੀ ਹੋਣ ਦੇ ਨਾਤੇ ਨਹੀਂ ਜਿਹੜਾ ਹਮਲਾ ਹੋਇਆ ਇਹ ਕੋਈ ਰਾਜਨੀਤਿਕ ਮੁੱਦਾ ਨਹੀਂ ਹੈ ਨਹੀਂ ਨਹੀਂ ਕੋਈ ਰਾਜਨੀਤਿਕ ਸਾਨੂੰ ਤਾਂ ਨਹੀਂ ਲੱਗਦਾ ਜੀ ਕੋਈ ਰਾਜਨੀਤਿਕ ਮੁੱਦਾ ਹੈਗਾ ਅੱਜ ਨਹੀਂ ਰਾਜਨੀਤੀ ਕੋਈ ਸਾਜ਼ਿਸ਼ਤ ਨਹੀਂ ਮਗਰ ਨਹੀਂ ਕੋਈ ਸਾਜ਼ਿਸ਼ ਨਹੀਂ ਲੱਗ ਰਹੀ ਕੋਈ ਸੰਨਤ ਨਹੀਂ ਲੱਗ ਰਹੀ ਸਾਜ਼ਿਸ਼ ਇਹ ਜਿਹੜਾ ਉਹਨਾਂ ਨੇ ਮਾਰਿਆ ਸਿਰਫ ਆਪਣੀ ਦੇਸ਼ਵਫਾਨ ਲਈ ਇਹ ਕੰਮ ਹੋਇਆ ਕੈਂਡਲਵਾਰਟ ਅੱਜ ਸਾਰਾ ਜਿਹੜਾ ਬਹਿਲਗਾਮ ਦੇ ਵਿੱਚ ਹਮਲਾ ਹੋਇਆ ਉਹਦੇ ਸੰਬੰਧ ਵਿੱਚ ਦੱਸ ਲਿਆ ਗਿਆ ਸਾਨੂੰ ਸਾਰਿਆਂ ਨੂੰ ਪਹਿਲਾਂ ਤਾਂ ਜਿਹਹਾਦ ਦੇ ਵਿੱਚ ਤੇ ਆਤਮਵਾਦ ਦੇ ਵਿੱਚ ਇਹਦੇ ਫਰਕ ਸਮਝਣਾ ਪਊਗਾ ਇਹ ਜਿਹੜਾ ਹਮਲਾ ਹੋਇਆ ਜਿਹਹਾਦੀ ਹਮਲਾ ਹੋਇਆ ਇਹਦੇ ਨਾਲ ਆਤਮਵਾਦ ਦਾ ਕੋਈ ਲੈਣਾ ਦੇਣਾ ਨਹੀਂ ਸੀ ਜਿਹਹਾਦ ਸੀ ਇੱਕ ਧਰਮ ਦੇ ਖਿਲਾਫ ਪੂਰੇ ਮੁਲਕ ਦੇ ਖਿਲਾਫ ਪਤਾ ਕੀ ਇਹ ਕੰਟਰੀ ਹਿੰਦੂਆਂ ਦਾ ਕੰਟਰੀ ਹੈ ਪੂਰਾ ਮੁਲਕ ਹਿੰਦੂਆਂ ਦਾ ਵਾ ਤੇ ਇਹ ਉਹਨਾਂ ਦੇ ਖਿਲਾਫ ਇੱਕ ਹਮਲਾ ਕੀਤਾ ਗਿਆ ਉਹ ਸਾਜ਼ਿਸ਼ ਦੇ ਤਹਿਤ ਹੋਇਆ ਹੈ ਕਿ ਕਿਤੇ ਕਿਤੇ ਮੰਨਦੇ ਕਿ ਸੁਰਖਾਈ ਜੈਂਸੀਆ ਵੀ ਫੇਲ ਹੋ ਜਾਂਦੀ ਹੈ ਇੱਥੇ ਵੱਡਾ ਹਮਲਾ ਹੋਣ ਲਈ ਚਲੋ ਫੇਲੀਅਰ ਤਾਂ ਕਿਤੇ ਨਾ ਕਿਤੇ ਹੋਇਆ ਇੰਟੈਲੀਜੈਂਸ ਸਾਡੇ ਤਾਂ ਆਪਣੇ ਉਹ ਕਹਿੰਦੇ ਨਹੀਂ ਗੱਲ ਨੂੰ ਸਾਡੀ ਪਹਿਚਾਨ ਉਦੋਂ ਹੁੰਦੀ ਹੈ ਜਦੋਂ ਅਸੀਂ ਫੇਲ ਹੁੰਦੇ ਆ ਉਦੋਂ ਪਤਾ ਲੱਗਦਾ ਇੰਟੈਲੀਜੈਂਸ ਫੇਲ ਹੋ ਗਈ ਹੈ ਜਿਹਦੇ ਨੂੰ ਪਾਸ ਨਹੀਂ ਦੋ ਵਾਰੀ ਪਾਸ ਹੁੰਦੇ ਆ ਉਦੋਂ ਕੋਈ ਗੱਲ ਨਹੀਂ ਕਰਦਾ ਉਹਦੇ ਬਾਰੇ ਕੋਈ ਗੱਲ ਕੰਤਕਿਆ ਨਹੀਂ ਜਾਂਦਾ ਉੱਠੇ ਨਹੀਂ ਜਾਂਦਾ ਨਾ ਲੋਕਾਂ ਦੇ ਵਿੱਚ ਚਰਚਾ ਆਂਦੀ ਹੈ ਕਿ ਤਿੰਨਾਂ ਤੋਂ ਆਦੀ ਮਾਰਦੇ ਚਾਰ ਆਦੀ ਮਾਰਦੇ ਜਦੋਂ ਕੋਈ ਅੰਦਰ ਵੱੜਦਾ ਵਾ ਉਹ ਤੋਂ ਪਹਿਲਾਂ ਉਹਨਾਂ ਨੂੰ ਖਤਮ ਕਰ ਦਿੰਦੇ ਆ ਜਦੋਂ ਫੇਲਿਅਰ ਆਂਦਾ ਵਾ ਇੰਟੈਲੀਜੈਂਸ ਦਾ ਉਦੋਂ ਹੀ ਇਹੀ ਗੱਲ ਕਰਦੇ ਆ ਕਿ ਇੰਟੈਲੀਜੈਂਸ ਫੇਲ ਹੋਈ ਹੈ ਪਰ ਸਰਕਾਰ ਕੀ ਮਿਹਰ ਰੱਖ ਰਹੀ ਹੈ ਭਾਰਤ ਸਰਕਾਰ ਨੇ ਤਾਂ ਕੜੇ ਕਦਮ ਚੱਕਣੇ ਆ ਮੋਦੀ ਜੀ ਬੈਠੇ ਆ ਉਹਨਾਂ ਨੇ ਬਿਨਾਂ ਸੋਚੇ ਸਮਝੇ ਤੇ ਕੋਈ ਕਦਮ ਚੱਕਣਾ ਨਹੀਂ ਪਰ ਉਹਨਾਂ ਨੇ ਸਾਰੇ ਦੇਸ਼ ਦਾ 140 ਕਰੋੜ ਭਾਰਤ ਵਾਸੀਆਂ ਦਾ ਵੀ ਉਹਨਾਂ ਨੇ ਹਿੱਤ ਸੋਚਣਾ ਵਾ ਉਹ ਸਿਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹਨਾਂ ਨੇ ਇੱਕ ਕਦਮ ਚੱਕਣਾ ਤੇ ਉਹਨਾਂ ਨੇ ਜੋ ਕਰਨਾ ਸਾਡੇ ਖਿਆਲ ਨਾਲ ਉਹਨਾਂ ਨੇ ਬੈਸਟ ਹੀ ਕਰਨਾ ਉਹ ਤੋਂ ਉਹਦੀ ਕੋਈ ਹੋਰ ਸੋਚ ਨਹੀਂ ਸਕਦਾ ਜਿਹੜਾ ਕਦਮ ਉਹਨਾਂ ਨੇ ਸਿੱਧੂ ਨਦੀ ਦਾ ਉਹਨਾਂ ਨੇ ਪਾਣੀ ਰੋਕਿਆ ਵੀ ਆ ਇਹਨਾਂ ਕੱਟੋ-ਕੱਟ ਉਹਨਾਂ ਦੇ ਪੰਜ ਤੋਂ 6 ਕਰੋੜ ਆਬਾਦੀ ਨੂੰ ਸਿੱਧਾ ਮਾਰ ਪੈਣੀ ਹੈ ਜਿਹੜਾ ਅਨਾਜ ਦੇ ਵੀ 70 ਲੱਖ ਏਕੜ ਦੀ ਜ਼ਮੀਨ ਉਹ ਸਿੱਧਾ ਬਜਾਊ ਮਾਰ ਨੂੰ ਮਾਰਦੇ ਆ ਉਥੇ ਫਸਲ ਨਹੀਂ ਹੁੰਨੀ ਤੇ ਜਦੋਂ ਕਿਸੇ ਨੂੰ ਇਕਨੋਮਿਕਲੀ ਜਦੋਂ ਮਾਰਿਆ ਜਾਂਦਾ ਨਾ ਉਹਦੀ ਪਿਸਤਾ ਤੱਕ ਹੁੰਦੀਆਂ ਵਾ ਇਹ ਸਾਰੀ ਗਰੀਬੀ ਕਿੱਦਾਂ ਤੱਕ ਆਂਦੀ ਹੈ ਬਾਗਾ ਬਾਰਡਰ ਤਾਂ ਟਾਲੀਪੁਰਾ ਬੰਦ ਕਰ ਦਿੱਤਾ ਇਸ ਤੋਂ ਇਲਾਵਾ ਤੁਸੀਂ ਹੋਰ ਕੀ ਚਾਹੁੰਦੇ ਮਲਕੋਰ ਕੀ ਹੋਣਾ ਚਾਹੀਦਾ ਰਿਟੈਲੀਏਟ ਤਾਂ ਹੋਊਗਾ ਹੀ ਇਹ ਵੀ ਇਹ ਸਾਨੂੰ ਦਿਸਦਾ ਪਿਆ ਇਹ ਤੇ ਸਾਨੂੰ ਉਦੋਂ ਹੀ ਓਵਰ ਕਨਫੀਡੈਂਸ ਹੈ ਇਸ ਕੰਮ ਦੇ ਵਿੱਚ ਕਿ ਜਿਹੜਾ ਰਿਲੇਸ਼ਨ ਹੋਣੀ ਹੋਣੀ ਹੈ ਅੱਗੇ ਵੀ ਦੋ ਵਾਰੀ ਹੋਈ ਹੈ ਤੀਜੀ ਵਾਰੀ ਵੀ ਹੋਣੀ ਹੈ